ਕਹਿੰਦੇ ਨਾਮੇ ਹੀ ਤੇ ਸਭ ਪ੍ਰਗਟ ਹੋਵੇ, ਨਾਮੇ ਸੋਝੀ ਪਾਈ। ਹੁਣ ਧਿਆਨ ਦੇਣਾ, ਨਾਮੇ ਹੀ ਤੇ ਸਭ ਪ੍ਰਗਟ ਹੋਵੇ। ਹੁਣ ਸਭ ਕੀ ਹੈ? ਸਭ ਕੁਝ ਤੇ ਪ੍ਰਗਟ ਕੀ ਹੋਣਾ? ਗਿਆਨ। ਕਹਿੰਦਾ ਨਾਮੇ ਹੀ ਤੇ ਸਭ ਪ੍ਰਗਟ ਹੋਵੇ। ਕਹਿੰਦਾ ਨਾਮ ਸਿਮਰਨ ਕਰਿਆ ਕਰੋ, ਨਾਮ ਤੋਂ ਹੀ, ਸ਼ਬਦ ਤੋਂ ਹੀ ਸਾਡੇ ਅੰਦਰ ਗਿਆਨ ਨੇ ਪ੍ਰਗਟ ਹੋਣਾ, ਸਾਡੇ ਅੰਦਰ ਚਾਨਣ ਹੋਣਾ। ਬਿਨਾਂ ਨਾਮ ਤੋਂ ਸਾਡੇ ਅੰਦਰ ਕੋਈ ਚਾਨਣ ਨਹੀਂ ਆਉਣਾ, ਸਾਡੇ ਅੰਦਰ ਕੁਝ ਵੀ ਪ੍ਰਗਟ ਨਹੀਂ ਹੋਣਾ, ਕੋਈ ਗਿਆਨ ਨਹੀਂ ਸਾਨੂੰ ਮਿਲਣਾ। ਜਿਹੜਾ ਅਸੀਂ ਕਹਿੰਦੇ ਹਾਂ ਨਾਮ ਸਿਮਰਨ ਦੀ ਕੀ ਲੋੜ ਆ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਵਿਚਾਰ ਕੇ ਦੇਖਿਓ, ਚੌਦਾਂ ਸੌ ਤੀਹ ਅੰਗ ਦੇ ਅੰਦਰ ਕੋਈ ਵੀ ਪੰਕਤੀ ਨਾਮ ਤੋਂ ਇਲਾਵਾ ਨਹੀਂ ਹੈ। ਕਿਸੇ ਭਗਤ ਭੱਟ ਗੁਰੂ ਦੀ ਵੀ ਗੁਰਬਾਣੀ ਨਾਮ ਤੋਂ ਇਲਾਵਾ ਨਹੀਂ ਹੈ। ਗੱਲ ਸਾਰੀ ਨਾਮ ਦੀ ਹੈ, ਸਿਮਰਨ ਦੀ ਹੈ, ਸ਼ਬਦ ਦੀ ਹੈ। ਤੇ ਜੇ ਅਸੀਂ ਨਾਮ ਸਿਮਰਨ ਨਹੀਂ ਕਰਦੇ, ਸ਼ਬਦ ਦੀ ਆਰਾਧਨਾ ਨਹੀਂ ਕਰਦੇ, ਸਾਡੀ ਜ਼ਿੰਦਗੀ ਅਧੂਰੀ ਹੈ। ਉਹਨੇ ਨਾਮੇ ਹੀ ਤੇ ਸਭ ਪ੍ਰਗਟ ਹੋਵੇ। ਕਹਿੰਦਾ ਨਾਮ ਤੋਂ ਹੀ ਸਾਡੇ ਅੰਦਰ ਸਭ ਕੁਝ ਪ੍ਰਗਟ ਹੋਣਾ ਹੈ, ਗਿਆਨ ਨੇ ਪ੍ਰਗਟ ਹੋਣਾ ਹੈ, ਪ੍ਰਕਾਸ਼ ਨੇ ਪ੍ਰਗਟ ਹੋਣਾ ਹੈ, ਉਸ ਪਰਮਾਤਮਾ ਨੇ ਪ੍ਰਗਟ ਹੋਣਾ ਹੈ। ਸਾਡੇ ਅੰਦਰੋਂ ਗਿਆਨ ਨਾਮ ਤੋਂ ਪ੍ਰਗਟ ਹੋਣਾ ਹੈ, ਬਿਨਾਂ ਨਾਮ ਤੋਂ ਨਹੀਂ ਹੋਣਾ। ਨਾਮੇ ਸੋਝੀ ਪਾਈ। ਕਹਿੰਦਾ ਨਾਮ ਤੋਂ ਹੀ ਸਾਨੂੰ ਸੋਝੀ ਆਉਂਦੀ ਆ ਵੀ ਪਰਮਾਤਮਾ ਕਿੱਥੇ ਰਹਿੰਦਾ ਹੈ, ਪਰਮਾਤਮਾ ਕਿਹੋ ਜਿਹਾ ਹੈ, ਪਰਮਾਤਮਾ ਕਿਵੇਂ ਮਿਲਣਾ। ਕਹਿੰਦਾ ਜੇ ਹਿਰਦੇ 'ਚ ਨਾਮ ਨਹੀਂ ਹੈ ਨਾ, ਤੇ ਕਦੀ ਵੀ ਰੱਬ ਦੀ ਸੋਝੀ ਨਹੀਂ ਜੇ ਆ ਸਕਦੀ। ਨਹੀਂ ਛੱਡ ਬੈਠੇ ਅਸੀਂ ਆਪਣਾ ਟਾਈਮ ਪਾਸ ਕੀਤਾ, ਸਵੇਰੇ ਉੱਠੇ ਪਾਠ ਕੀਤਾ, ਕੰਮ ਖਤਮ। ਠੀਕ ਹੈ। ਗੁਰੂ ਪਿਆਰਿਓ, ਹਰ ਇੱਕ ਚੀਜ਼ ਦੇ ਵਿੱਚ ਰਾਜ ਹੈ ਤੇ ਲੌਜਿਕ ਹੈ। ਇਹ ਨਹੀਂ ਕਿ ਤੁਸੀਂ ਗੁਰਬਾਣੀ ਪੜ੍ਹ ਲਈ ਤੇ ਕੰਮ ਨਿਬੜ ਗਿਆ, ਨਹੀਂ। ਗੁਰਬਾਣੀ ਪੜ੍ਹੀ ਤੇ ਕੰਮ ਸ਼ੁਰੂ ਹੋਇਆ। ਗੁਰਬਾਣੀ ਪੜ੍ਹੀ ਤਾਂ ਸੋਝੀ ਆਈ ਮੈਂ ਜ਼ਿੰਦਗੀ 'ਚ ਕਰਨਾ ਕੀ ਹੈ। ਗੁਰਬਾਣੀ ਪੜ੍ਹੀ ਤੇ ਮੈਂ ਕਿਸੇ ਮਾਰਗ ਤੇ ਚੱਲਾਂਗਾ, ਕਿਤੇ ਪਹੁੰਚਾਂਗਾ। ਗੁਰਬਾਣੀ ਨੇ ਮੈਨੂੰ ਰਾਹ ਦਿਖਾਉਣਾ ਹੈ। ਗੁਰਬਾਣੀ ਪੰਥ ਆ, ਗੁਰਬਾਣੀ ਮਾਰਗ ਆ, ਮੈਂ ਤੇ ਚੱਲਣਾ ਹੈ ਤੇ ਕਿਤੇ ਪਹੁੰਚਾਂਗਾ। ਤੇ ਜੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਜ਼ਿੰਦਗੀ ਨਹੀਂ ਢਾਲੀ, ਗੁਰੂ ਗ੍ਰੰਥ ਸਾਹਿਬ ਦਾ ਕਹਿਣਾ ਨਹੀਂ ਮੰਨਿਆ, ਤੇ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਲਿਖਦੇ, ਕਹਿੰਦੇ ਬਿਨ ਨਾਮੇ ਭੇਖ ਕਰੇ ਬਹੁ ਤੇਰੇ, ਸੱਚੇ ਆਪ ਖਵਾਈ। ਦੇਖੋ, ਬਿਨ ਨਾਮੇ ਭੇਖ ਕਰੇ ਬਹੁ ਤੇਰੇ। ਕਹਿੰਦੇ ਜਿਹੜਾ ਪ੍ਰਾਣੀ ਬਿਨਾਂ ਨਾਮ ਤੋਂ ਭੇਖ ਤੇ ਬੜੇ ਕਰਦਾ, ਠੀਕ ਹੈ। ਭੇਖ ਬਹੁ ਤੇਰੇ ਦਾ ਮਤਲਬ ਕੀ ਹੈ? ਭੇਖ ਬਹੁ ਤੇਰੇ ਦਾ ਮਤਲਬ ਹੈ ਕਿਸੇ ਨੇ ਕੋਈ ਧਰਮ ਗ੍ਰਹਿਣ ਕੀਤਾ, ਕਿਸੇ ਨੇ ਕੋਈ ਧਰਮ ਗ੍ਰਹਿਣ ਕੀਤਾ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਸਿੱਖ ਹੈ, ਕੋਈ ਬੁੱਧਿਸਟ ਹੈ, ਕੋਈ ਜੈਨੀ ਹੈ। ਇਹ ਸਾਰੇ ਭੇਖ ਨੇ। ਕਹਿੰਦੇ ਧਰ ਲੈ। ਕਹਿੰਦੇ ਜੇ ਤੇਰੇ ਅੰਦਰ ਹਿਰਦੇ 'ਚ ਨਾਮ ਨਹੀਂ ਹੈ, ਸਿਮਰਨ ਨਹੀਂ ਹੈ, ਤੇ ਭੇਖ ਜਿਹੜਾ ਮਰਜ਼ੀ ਧਾਰ ਲਈ, ਸੱਚੇ ਆਪ ਖਵਾਈ। ਕਹਿੰਦਾ ਪਰਮਾਤਮਾ ਤੈਨੂੰ ਜੰਮਣ ਮਰਨ ਦੇ ਵਿੱਚ ਖੱਜਲ ਖੁਆਰ ਆਪ ਕਰੇ।